ਸਮਾਣਾ ਪਟਿਆਲਾ ਰੋਡ ਦੇ ਉੱਤੇ ਇੱਕ ਸਕੂਲ ਵੈਨ ਦੇ ਸੜਕ ਹਾਦਸੇ ਦੇ ਵਿੱਚ ਵਿਦਿਆਰਥੀਆਂ ਦੀ ਮੌਤ ਹੋ ਗਈ ਸੀਗੀ। ਉੱਥੇ ਇੱਕ ਡੈਂਪ ਨਾਲ ਲੱਗਣ ਕਰਕੇ ਜਿੱਥੇ ਵਿਦਿਆਰਥੀ ਕਾਫੀ ਜ਼ਿਆਦਾ ਜ਼ਖਮੀ ਵੀ ਹੋਏ ਸੀ ਔਰ ਜਿਹੜੀ ਡੈਥ ਹੋਈ ਸੀਗੀ ਕਾਫੀ ਜ਼ਿਆਦਾ, ਉਸ ਵਕਤ ਇਲਾਕੇ ਅੰਦਰ ਇੱਕ ਸੰਨਾਟਾ ਛਾ ਗਿਆ ਸੀ। ਉੱਥੇ ਨਾਲ ਨਾਲ ਹੀ ਸਕੂਲਾਂ ਨੂੰ ਵੀ ਕਾਫੀ ਜ਼ਿਆਦਾ ਸਖਤ ਨਿਰਦੇਸ਼ ਜਾਰੀ ਕੀਤੇ ਪੰਜਾਬ ਸਰਕਾਰ ਵੱਲੋਂ ਵੀ ਔਰ ਜਿਹੜੀ ਕਿ ਅੱਜ SDM ਪਾਤੜਾਂ ਵੱਲੋਂ ਵੀ ਇੱਕ ਸਾਰੇ ਸਕੂਲਾਂ ਦੀ, ਜਿਹੜੇ ਬਲਾਕ ਪਾਤੜਾਂ ਸਮਾਣਾ ਅਧੀਨ ਆਉਂਦੇ ਸਕੂਲ ਸੀਗੇ, ਉਹਨਾਂ ਦੀ ਇੱਥੇ ਇੱਕ ਵਿਸ਼ੇਸ਼ ਮੀਟਿੰਗ ਬੁਲਾਈ ਗਈ ਆ। ਮੀਟਿੰਗ ਦੇ ਵਿੱਚ ਸਖਤ ਨਿਰਦੇਸ਼ ਜਾਰੀ ਕੀਤੇ ਗਏ ਹਨ ਕਿ ਜਿਹੜੇ ਡਰਾਈਵਰ ਔਰ ਕੰਡਕਟਰ ਨੇ, ਉਹ ਪ੍ਰੋਪਰ ਵਰਦੀ ਦੇ ਵਿੱਚ ਰਹਿਣ ਔਰ ਉਹਨਾਂ ਦਾ 5 ਸਾਲ ਦਾ ਜਿਹੜਾ ਕੋਈ ਕ੍ਰਿਮੀਨਲ ਰਿਕਾਰਡ ਪਿਛਲਾ ਜਿਹੜਾ ਉਹ ਕਿਸ ਤਰ੍ਹਾਂ ਦਾ ਹੈ, ਉਹਦੇ ਸਬੰਧ ਦੇ ਵਿੱਚ ਵੀ ਪੂਰੀ ਪ੍ਰੋਪਰ ਜਾਣਕਾਰੀ ਹਾਸਲ ਕੀਤੀ ਜਾਵੇ। ਉਸ ਦੇ ਨਾਲ ਨਾਲ ਜਿਹੜੇ ਕਿ ਡਰਾਈਵਰ ਕੰਡਕਟਰ ਦੀ ਨੇਮ ਪਲੇਟ ਵੀ ਹੋਣੀ ਜ਼ਰੂਰੀ ਆ। ਉੱਥੇ ਸੜਕ ਦੇ ਉੱਤੇ ਚਲਾਉਣ ਸਮੇਂ ਜਦੋਂ ਬੱਸਾਂ ਚੱਲਦੀਆਂ ਨੇ, ਉਹਨਾਂ ਨੂੰ ਪ੍ਰੋਪਰ ਬੱਸਾਂ ਦੀ ਸਪੀਡ ਲੈਵਲ 50 ਦੇ ਕਰੀਬ ਹੋਣਾ ਚਾਹੀਦਾ ਹੈ। ਉਸ ਦੇ ਨਾਲ ਹੀ ਇੱਥੇ ਅੱਜ ਟ੍ਰੈਫਿਕ ਜਿਹੜੇ ਇੰਚਾਰਜ ਨੇ ਦਰਸ਼ਨ ਸਿੰਘ, ਉਹਨਾਂ ਨੂੰ ਵੀ ਬੁਲਾਇਆ ਗਿਆ ਹੈ। ਉਹਨਾਂ ਨੂੰ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਨਿਰਦੇਸ਼ ਸਖਤ ਦਿੱਤੇ ਗਏ ਹਨ ਕਿ ਜੇਕਰ ਕੋਈ ਡਰਾਈਵਰ ਜਾਂ ਕਿਸੇ ਤਰ੍ਹਾਂ ਦੀ ਕੋਈ ਬੱਸ ਦਾ ਡਰਾਈਵਰ ਲਾਪਰਵਾਹੀ ਵਰਤਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਕੋਈ ਵੀ ਹਾਦਸਾ ਨਾ ਵਾਪਰ ਸਕੇ। ਉਹਨਾਂ ਕਿਹਾ ਕਿ ਜਿੱਥੇ ਅੱਜ ਮੀਟਿੰਗ ਦੌਰਾਨ ਉਹਨਾਂ ਨੇ ਇਹ ਨਿਰਦੇਸ਼ ਦਿੱਤੇ ਹਨ ਕਿ ਜਿਹੜੇ ਡਰਾਈਵਰ ਔਰ ਟਰਾਂਸਪੋਰਟ ਹੈ, ਜਿਹੜੇ ਸਕੂਲਾਂ ਦੀ ਜਿਹੜੀ ਟਰਾਂਸਪੋਰਟ ਹੈ, ਉਹਨਾਂ 'ਤੇ ਪ੍ਰੋਪਰ ਸਹੀ ਤਰੀਕੇ ਨਾਲ ਉਹਨਾਂ ਦੀ ਜਾਂਚ ਕਰਕੇ ਹੀ ਉਤਾਰਿਆ ਜਾਵੇ ਤਾਂ ਜੋ ਸਾਡੇ ਦੇਸ਼ ਦਾ ਭਵਿੱਖ ਵਿਦਿਆਰਥੀ ਸੇਫ ਘਰਾਂ ਦੇ ਵਿੱਚ ਔਰ ਸਕੂਲ ਦੇ ਵਿੱਚ ਪਹੁੰਚ ਸਕਣ। ਇਸ ਵਕਤ ਅਸੀਂ ਮੀਟਿੰਗ ਦੌਰਾਨ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇ ਜਿਹੜੇ ਨਿਰਦੇਸ਼ ਦਿੱਤੇ ਗਏ ਨੇ SDM ਸਾਹਿਬ ਵੱਲੋਂ ਔਰ ਜਿਹੜੇ ਸਕੂਲ ਦੇ ਜਿਹੜੇ ਮੈਨੇਜਮੈਂਟ ਜਾਂ ਅਧਿਆਪਕ ਪਹੁੰਚੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇ ਨਿਰਦੇਸ਼ ਦਿੱਤੇ ਗਏ ਨੇ ਔਰ ਉਹ ਕਿਸ ਤਰ੍ਹਾਂ ਇਹਨਾਂ ਦੀ ਪਾਲਣਾ ਕਰਨਗੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਿੰਨਾ ਵੀ ਸਟਾਫ ਜਾਂ ਕੋਈ ਡਰਾਈਵਰ ਕੰਡਕਟਰ ਜਾਂ ਕੋਈ ਟਰਾਂਸਪੋਰਟ ਜਿਹੜੀ ਕਿ ਬੱਸਾਂ ਇੱਥੇ ਚਲਾਈਆਂ ਗਈਆਂ ਹਨ, ਉਹਨਾਂ ਦੇ ਨੰਬਰ ਔਰ ਜਿਹੜੇ ਕਿ ਉਹਨਾਂ ਨੂੰ ਸਹੀ ਦਾਇਰੇ ਦੇ ਵਿੱਚ ਹੀ ਰੱਖ ਕੇ ਚਲਾਇਆ।
ਸਕੂਲ ਪਾਲਿਸੀ ਹੈ, ਇਸ ਦੇ ਮੱਦੇਨਜ਼ਰ ਪਾਤੜਾਂ ਸ਼ਹਿਰ ਦੇ ਜਿੰਨੇ ਵੀ ਪ੍ਰਾਈਵੇਟ ਸਕੂਲ ਜਿਨ੍ਹਾਂ ਕੋਲ ਟਰਾਂਸਪੋਰਟ ਹੈਗੀ ਹੈ, ਉਹਨਾਂ ਦੇ ਪ੍ਰਿੰਸੀਪਲ ਇੱਥੇ ਬੁਲਾਏ ਗਏ ਸੀ। ਲਗਭਗ ਸਾਰੇ ਹੀ ਪ੍ਰਿੰਸੀਪਲ ਇੱਥੇ ਆਏ ਨੇ ਅੱਜ ਜੀ, ਅਤੇ ਇਹਨਾਂ ਨੂੰ ਦੱਸਿਆ ਗਿਆ ਵੀ ਪੰਜਾਬ ਸਰਕਾਰ ਟਰਾਂਸਪੋਰਟ ਵਿਭਾਗ ਦੀ ਜੋ ਹਦਾਇਤਾਂ ਨੇ ਸਕੂਲ ਵਾਹਨ ਦੇ ਸੰਬੰਧ ਵਿੱਚ, ਉਹ ਸਾਰੀਆਂ ਨੂੰ ਇਨ ਲਾਗੂ ਕੀਤਾ ਜਾਵੇ। ਜਿਵੇਂ ਕਿ ਇਹਦਾ ਸਭ ਤੋਂ ਪਹਿਲਾਂ ਜਿਹੜਾ ਹੈਗਾ ਆਪਣੇ ਕੋਲ ਜ਼ਰੂਰੀ ਕੰਮ ਹੈਗਾ, ਇਹ ਜਿਹੜਾ ਡਰਾਈਵਰ ਹੈਗਾ, ਡਰਾਈਵਰ ਦਾ ਮੈਡੀਕਲ ਫਿਟਨੈਸ ਸਰਟੀਫਿਕੇਟ ਲਿਆ ਜਾਵੇ ਇੱਕ ਤਾਂ ਜੀ, ਇਹਨਾਂ ਦਾ ਆਧਾਰ ਕਾਰਡ ਦੇਖਿਆ ਜਾਵੇ, ਆਧਾਰ ਕਾਰਡ ਰੱਖਿਆ ਜਾਵੇ। ਦੂਜੀ ਜਿਹੜੀ ਬੱਚਿਆਂ ਦੀ ਜਿਹੜੀ ਗਿਣਤੀ ਹੈਗੀ ਹੈ, ਉਹ ਨਿਯਮਾਂ ਮੁਤਾਬਕ ਉਨੀ ਰੱਖੀ ਜਾਵੇ ਜਿੰਨੇ ਬੱਚੇ ਵਾਹਨ 'ਚ ਬੈਠ ਸਕਦੇ ਨੇ। ਇਸ ਤੋਂ ਇਲਾਵਾ ਜੀ ਡਰਾਈਵਰ ਦੇ ਜਿਹੜੀ ਵਰਦੀ ਪਾਈ ਹੋਣੀ ਚਾਹੀਦੀ ਹੈਗੀ ਹੈ, ਉਹਦੇ ਉੱਪਰ ਨੇਮ ਪਲੇਟ ਲੱਗੀ ਹੋਣੀ ਚਾਹੀਦੀ ਹੈ ਅਤੇ ਉਹਦੇ ਉੱਪਰ ਲਾਇਸੈਂਸ ਨੰਬਰ ਵੀ ਉਹਦਾ ਲਿਖਿਆ ਹੋਣਾ ਚਾਹੀਦਾ, ਵੈਲਿਡ ਲਾਇਸੈਂਸ ਨੰਬਰ ਕਿੰਨਾ ਹੈਗਾ, ਕੀ ਉਹ ਜਿਹੜਾ ਹੈਗਾ ਗੱਡੀ ਚਲਾਉਣ ਦੇ ਲਈ।
ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਇਹਨਾਂ ਨੂੰ ਵੀ ਜਿਵੇਂ ਕਿ ਕੋਈ ਡਰਾਈਵਰ ਨਵਾਂ ਰੱਖਣਾ ਹੈਗਾ ਤਾਂ ਘੱਟੋ ਘੱਟ ਉਹਦੇ ਕੋਲ 5 ਸਾਲ ਦਾ ਜਿਹੜਾ ਹੈਗਾ ਪਿਛਲਾ ਹੈਵੀ ਗੱਡੀ ਚਲਾਉਣ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈਗਾ, ਵੈਲਿਡ ਲਾਇਸੈਂਸ ਹੋਣਾ ਚਾਹੀਦਾ ਹੈਗਾ ਅਤੇ ਕੋਈ ਵੀ ਜਿਹੜੀ ਹੈਗੀ ਆ ਗੱਡੀ ਓਵਰ ਸਪੀਡ ਨਾ ਚਲਾਈ ਜਾਵੇ, ਜਿਹੜੀ ਨਿਰਧਾਰਤ ਸਪੀਡ ਆ ਉਹਦੇ ਉੱਪਰ ਹੀ ਚਲਾਈ ਜਾਵੇ ਜੀ, ਅਤੇ ਹੋਰ ਵੀ ਜਿਹੜੀ ਸਰਕਾਰ ਦੀਆਂ ਹਦਾਇਤਾਂ ਨੇ ਉਹਦੀ ਇਨ ਬਿਨ ਜਿਹੜੀ ਹੈ ਪਾਲਣਾ ਕੀਤੀ ਜਾਵੇ ਜੀ।
ਅੱਜ ਜਿਹੜੇ ਇਹ ਸਕੂਲਾਂ ਦੇ ਜਿੰਨੇ ਵੀ ਮੋਹਤਬਰ ਬੰਦੇ ਬੁਲਾਏ ਗਏ ਆ ਜਾਂ ਪ੍ਰਿੰਸੀਪਲ ਜਾਂ ਕੋਈ ਵੀ ਸਕੂਲ ਸਟਾਫ ਦੇ ਵਿੱਚੋਂ ਕੋਈ ਨਾ ਕੋਈ ਆਇਆ ਸਾਰੇ ਸਕੂਲਾਂ ਦੇ ਵਿੱਚੋਂ, ਪਾਤੜਾਂ ਇਲਾਕੇ ਦੇ ਅੰਦਰ ਕਿੰਨੇ ਕੁ ਸਕੂਲਾਂ ਦੇ ਜਿਹੜੇ ਇੱਥੇ ਅੱਜ ਪ੍ਰੋਪਰ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀ ਔਰ ਜਿਹੜੇ ਕਿ ਉਹਨਾਂ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਸਮੇਂ ਤੱਕ ਇਹ ਮਤਲਬ ਬਾਅਦ ਇਹ ਡਾਇਰੈਕਸ਼ਨ, ਉਸ ਤੋਂ ਬਾਅਦ ਕੋਈ ਕਿਸੇ ਤਰ੍ਹਾਂ ਦੀ ਉਹਨਾਂ ਦੀ ਲਿਮਟ?
ਹਾਂਜੀ, ਅਸੀਂ ਇਹਨਾਂ ਨੂੰ ਹਾਲੇ ਹਫ਼ਤਾ 10 ਦਿਨ ਦਾ ਟਾਈਮ ਦਿੱਤਾ ਹੈਗਾ ਕਿ ਆਪਣਾ ਜਿਹੜਾ ਟਰਾਂਸਪੋਰਟ ਹੈਗਾ ਉਹਨੂੰ ਨਿਯਮਾਂ ਮੁਤਾਬਕ ਚੈੱਕ ਕਰਕੇ ਉਹਨੂੰ ਜਿਹੜੀ ਵੀ ਗੱਡੀ ਹੈ ਉਹਨੂੰ ਠੀਕ ਕਰਾ ਲਈ ਜਾਵੇ, ਉਹਦੇ ਸਾਰੇ ਚੀਜ਼ ਸਿਸਟਮ ਠੀਕ ਕਰ ਲਿਆ ਜਾਵੇ। ਜੇ ਫਿਰ ਵੀ ਅਸੀਂ ਦੁਬਾਰਾ ਚੈੱਕ ਕਰਾਂਗੇ, ਠੀਕ ਨਹੀਂ ਪਾਇਆ ਜਾਏਗਾ, ਤਾਂ ਨਿਯਮਾਂ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਸਨ SDM ਸਾਹਿਬ ਸ੍ਰੀ ਅਸ਼ੋਕ ਕੁਮਾਰ ਜੀ, ਜਿਨ੍ਹਾਂ ਨੇ ਦੱਸਿਆ ਕਿ ਅੱਜ ਜਿਹੜੀ ਮੀਟਿੰਗ ਦੇ ਵਿੱਚ ਇਹਨਾਂ ਨੂੰ ਡਾਇਰੈਕਸ਼ਨਾਂ ਦਿੱਤੀਆਂ ਹੈ ਔਰ ਜਿਹੜੇ ਕਿ ਟ੍ਰੈਫਿਕ ਪੁਲਿਸ ਦੇ ਇੰਚਾਰਜ ਵੀ ਪਹੁੰਚੇ ਹੋਏ ਨੇ ਇੱਥੇ ਦਰਸ਼ਨ ਰਾਮ, ਉਹਨਾਂ ਨੂੰ ਵੀ ਸਖਤ ਨਿਰਦੇਸ਼ ਦਿੱਤੇ ਗਏ ਹਨ ਕਿ ਜਿਹੜੇ ਸਕੂਲ ਲਾਪਰਵਾਹੀ ਵਰਤਦੇ ਆ ਜਾਂ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਸਮੱਸਿਆ ਦੇ ਵਿੱਚੋਂ ਜਾਂ ਵਰਦੀ ਦੇ ਵਿੱਚ ਜਾਂ ਕਿਸੇ ਤਰ੍ਹਾਂ ਡਰਾਈਵਰ ਕੰਡਕਟਰ ਦੇ ਵਿੱਚ ਵੀ ਕਮੀ ਪੇਸ਼ੀ ਪਾਈ ਗਈ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ। ਅਸੀਂ ਜਿਹੜੇ ਅੱਜ ਇੱਥੇ ਪਹੁੰਚੇ ਨੇ ਮੀਟਿੰਗ ਦੇ ਵਿੱਚ ਟ੍ਰੈਫਿਕ ਇੰਚਾਰਜ ਦਰਸ਼ਨ ਰਾਮ ਜੀ, ਇਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਨਿਰਦੇਸ਼ ਦਿੱਤੇ ਗਏ ਨੇ ਜਿਹੜੇ ਸਖਤ ਔਰ ਸਕੂਲਾਂ ਨੂੰ ਕਿਸ ਤਰ੍ਹਾਂ ਦੀ ਜਿਹੜੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕਿ ਬੱਸਾਂ ਰੋਡ ਦੇ ਉੱਤੇ ਜਾਂ ਕੋਈ ਗੱਡੀਆਂ ਖੜ੍ਹੀਆਂ ਜਾਂ ਸਵੇਰ ਦੇ ਸਮੇਂ ਜਿਹੜੇ ਬੱਸਾਂ ਆਉਂਦੀਆਂ ਹੈ ਸਕੂਲਾਂ ਨੂੰ ਵਿਦਿਆਰਥੀਆਂ ਨੂੰ ਲੈ ਕੇ ਸਕੂਲਾਂ ਦੇ ਵਿੱਚ, ਉਹਨਾਂ ਦੇ ਕਿਸ ਤਰ੍ਹਾਂ ਦੇ ਅੱਗੇ ਕਾਰਵਾਈ ਹੋਊਗੀ ਔਰ ਕਿਸ ਤਰ੍ਹਾਂ ਜਿਹੜੇ ਟਾਈਮ ਟੂ ਟਾਈਮ ਕਿਹੜਾ।
ਅੱਜ ਸਾਡੇ SDM ਸਾਹਿਬ ਨੇ ਮੀਟਿੰਗ ਕੀਤੀ, ਸਕੂਲ ਬੁਲਾਏ ਵੀ ਜੋ ਡਾਕੂਮੈਂਟ ਜਿੰਨੇ ਸਾਰੇ ਪੂਰੇ ਕਰਨੇ ਆ, ਪ੍ਰਦੂਸ਼ਣ, ਬੀਮਾ, ਇੰਸ਼ੋਰੈਂਸ, ਵਾਧੂ ਸਵਾਰੀਆਂ, ਸੀਟ ਬੈਲਟ ਲਾ ਕੇ ਔਰ ਡਾਕੂਮੈਂਟ ਸਾਰੇ ਪੂਰੇ ਕਰਨੇ ਗੱਡੀਆਂ ਦੇ, ਨਹੀਂ ਤਾਂ ਅਸੀਂ ਚਲਾਨ ਕੀਤੇ ਜਾਣਗੇ।
ਸਵੇਰੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤੁਹਾਡੀਆਂ ਜਿਹੜੀਆਂ ਕਿ ਡਿਊਟੀਆਂ ਔਰ ਜਿਹੜੇ ਤੁਸੀਂ ਖਾਸ ਕਰਕੇ ਸਕੂਲਾਂ ਵੱਲ ਹੀ ਧਿਆਨ ਦਿਓ?
ਅਸੀਂ 8 ਤੋਂ 9 ਵਜੇ ਤੱਕ, 8 ਵਜੇ ਸ਼ੁਰੂ ਹੁੰਦੇ ਨੇ, 9 ਵਜੇ ਤੱਕ। ਉਸ ਤੋਂ ਬਾਅਦ ਅਸੀਂ ਜੋ ਵੀ ਟਰੱਕ ਟਰੁੱਕ ਵਗੈਰਾ ਆਉਂਦੇ ਉਹਨਾਂ ਨੂੰ ਬੁਲਾ ਕੇ ਸਮਝਾਵਾਂਗੇ ਵੀ ਤੁਸੀਂ ਛੁੱਟੀ ਹੁੰਦੀ ਸਕੂਲ ਬੱਚਿਆਂ ਦੀ ਛੁੱਟੀ ਹੁੰਦੀ, ਉਸ ਤੋਂ ਬਾਅਦ ਤੁਸੀਂ 20 ਮਿੰਟ ਟਰੱਕ ਰੋਕਣੇ।
ਇਹ ਸਨ ਜਿਹੜੇ ਕਿ ਟ੍ਰੈਫਿਕ ਇੰਚਾਰਜ ਦੱਸ ਰਹੇ ਸਨ ਕਿ ਹਰ ਇੱਕ ਸਕੂਲ ਦੇ ਜਿਹੜੇ ਕਿ ਵਿਦਿਆਰਥੀ ਸੇਫ ਰਹਿਣ ਔਰ ਉਹਨਾਂ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇਗਾ। ਜਿਹੜੇ ਕਿ SDM ਵੱਲੋਂ ਸਾਹਿਬ ਵੱਲੋਂ ਨਿਰਦੇਸ਼ ਦਿੱਤੇ ਗਏ ਨੇ, ਉਹਨਾਂ ਦੀ ਪ੍ਰੋਪਰ ਪਾਲਣਾ ਕੀਤੀ ਜਾਵੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੋਈ ਵੀ ਸਕੂਲ ਰੂਲ ਰੈਗੂਲੇਸ਼ਨ ਤੋੜੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ। ਅੱਜ SDM office ਦੇ ਵਿੱਚ ਮੀਟਿੰਗ ਬੁਲਾਈ ਗਈ ਹੈ। ਫੌਰੀ ਮੀਟਿੰਗ ਬੁਲਾ ਕੇ ਜਿਹੜੇ ਕਿ ਨਿਰਦੇਸ਼ ਦਿੱਤੇ ਗਏ ਨੇ ਸਕੂਲਾਂ ਦੇ ਜਿਹੜੇ ਪਾਤੜਾਂ ਇਲਾਕੇ ਅੰਦਰ ਸਾਰੇ ਸਕੂਲਾਂ ਦੇ ਜਿਹੜੇ ਮੈਨੇਜਮੈਂਟ ਵੱਲੋਂ ਆਏ ਨੇ ਇੱਥੇ, ਉਹਨਾਂ ਨੂੰ ਵੀ ਇਹ ਦੱਸਿਆ ਗਿਆ ਵੀ ਕਿਸ ਤਰ੍ਹਾਂ ਸਕੂਲਾਂ ਦੇ ਵਿੱਚ ਜਿਹੜੇ ਬੱਸਾਂ ਦੇ ਪ੍ਰੋਪਰ ਡਰਾਈਵਰ ਕੰਡਕਟਰ ਦੀ ਕਿਸ ਤਰ੍ਹਾਂ ਦੀ ਦੇਖ ਰੇਖ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਦੇ ਸਰ। ਔਰ ਜਿਹੜੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ, ਕਿਹੜਾ ਸਕੂਲ ਹੈ ਜੀ ਆਪਣਾ?
ਮੇਰਾ ਸਕੂਲ ਹੈ ਜੀ Greenwood Public Senior Secondary School, Chanagra Road, Patran ਜੀ। ਅਤੇ ਦੇਖੋ, ਅੱਜ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ SDM ਸਾਹਿਬ ਨੇ ਟਰਾਂਸਪੋਰਟ ਸੇਫਟੀ ਦੀ ਮੀਟਿੰਗ ਲਈ ਆ। ਦੇਖੋ, ਸਾਡਾ ਵੀ ਨੈਤਿਕਤਾ ਦੇ ਆਧਾਰ 'ਤੇ ਫਰਜ਼ ਬਣਦਾ ਵੀ ਜਿਹੜੀਆਂ ਬੱਸਾਂ ਨੇ ਉਹ ਪ੍ਰੋਪਰ ਤਰੀਕੇ ਨਾਲ ਸਾਰੀਆਂ ਸਹੀ ਹੋਣ, ਡਰਾਈਵਰਾਂ ਦੇ ਲਾਇਸੈਂਸ ਵਗੈਰਾ, ਬੱਸਾਂ ਦੀ ਫਿਟਨੈਸ ਵਗੈਰਾ, ਇਹ ਸਾਰਾ ਕੁਛ ਸਹੀ ਹੋਣਾ ਚਾਹੀਦਾ ਜੀ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰਾ ਕੁਛ ਅੰਡਰ ਟੂ ਰੂਲ ਲੈ ਕੇ ਜਾਈਏ, ਸਾਰਾ ਕੁਛ ਸਹੀ ਕਰੀਏ ਜੀ।
ਜਿਹੜੇ ਕਿ ਹੋਰ ਵੀ ਸਕੂਲਾਂ ਦੇ ਸੀ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਜਿਹੜੇ ਰੂਲ ਰੈਗੂਲੇਸ਼ਨ ਉਹ ਫੋਲੋ ਕਰਨਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵਿਦਿਆਰਥੀਆਂ ਦੀ ਸੇਫਟੀ ਵਾਸਤੇ ਕਿਸ ਤਰ੍ਹਾਂ ਦੇ ਇਹਨਾਂ ਦੇ ਅੱਗੇ ਪ੍ਰਬੰਧ ਕੀਤੇ ਜਾਣਗੇ। ਅਸੀਂ ਇੱਥੇ SDM ਦਫ਼ਤਰ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇ ਰੂਲ ਰੈਗੂਲੇਸ਼ਨ ਔਰ SDM ਸਾਹਿਬ ਵੱਲੋਂ ਵੀ ਸਖਤ ਨਿਰਦੇਸ਼ ਦਿੱਤੇ ਗਏ ਨੇ। ਜਿਹੜੇ ਪਿਛਲੇ ਦਿਨੀ ਇੱਕ ਸੜਕ ਹਾਦਸੇ ਦੇ ਵਿੱਚ ਕਾਫੀ ਵਿਦਿਆਰਥੀ ਮਾਰੇ ਗਏ ਸੀ ਸਮਾਣੇ, ਔਰ ਉਸ ਤਰ੍ਹਾਂ ਦੇ ਹਾਦਸੇ ਨਾ ਵਾਪਰਨ, ਕਿਸ ਤਰ੍ਹਾਂ ਤੁਹਾਨੂੰ ਡਾਇਰੈਕਸ਼ਨ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਤੁਹਾਡੇ ਪ੍ਰਬੰਧ?
ਜਿਹੜੇ ਪ੍ਰਬੰਧ ਨੇ ਜਿਹੜੇ ਉਹ ਸਕੂਲਾਂ ਵੱਲੋਂ, ਕਿਉਂਕਿ ਮੰਦਭਾਗਾ ਬਹੁਤ ਹਾਦਸਾ ਜਿਹੜਾ ਵਾਪਰਿਆ ਹੈ ਸਮਾਣਾ ਜਿਵੇਂ, ਜਿਹਦੇ ਬਾਰੇ ਅਸੀਂ ਸਾਰੇ ਜਾਣਦੇ ਹਾਂ। ਸੋ ਪ੍ਰਸ਼ਾਸਨ ਵੀ ਚਿੰਤਤ ਹੈ ਅਤੇ ਮਾਪੇ ਅਤੇ ਸਕੂਲ ਮੈਨੇਜਮੈਂਟਸ ਵੀ ਇਸ ਸੰਬੰਧੀ ਚਿੰਤਤ ਨੇ। ਸੋ ਰੂਲ ਐਂਡ ਰੈਗੂਲੇਸ਼ਨ ਜਿਹੜੇ ਜਿੱਥੇ ਪਹਿਲਾਂ ਸਕੂਲ ਫੋਲੋ ਕਰਦੇ ਆ, ਉੱਥੇ SDM ਸਾਹਿਬ ਨੇ ਬੇਨਤੀ ਕੀਤੀ ਹੈ ਕਿ ਹੋਰ ਜਿਹੜਾ ਇਹਦੇ ਵਿੱਚ ਸੁਧਾਰ ਲਿਆਂਦਾ ਜਾਵੇ ਅਤੇ ਜੋ ਰੂਲ ਐਂਡ ਰੈਗੂਲੇਸ਼ਨ ਨੇ ਉਹ ਪੂਰੇ ਕੀਤੇ ਜਾਣ। ਅਤੇ ਸੋ ਪ੍ਰਸ਼ਾਸਨ ਤੋਂ ਵੀ ਸਕੂਲਾਂ ਵੱਲੋਂ ਜਿਹੜੀ ਮੰਗ ਹੈ ਕਿ ਓਵਰਲੋਡਿੰਗ ਕਰਕੇ ਟਿੱਪਰ 'ਚ ਬਹੁਤ ਸਾਡੇ, ਕਿਉਂਕਿ ਐਕਸਪ੍ਰੈਸ ਵੇ ਚੱਲ ਰਿਹਾ ਹੈ, ਉਹਦੇ ਕਰਕੇ ਲਿੰਕ ਰੋਡਸ 'ਤੇ ਟਿੱਪਰ ਚੱਲਦੇ ਰਹੇ ਹੈ, ਓਵਰਲੋਡ ਟਰਾਲੀਆਂ ਚੱਲਦੀਆਂ ਰਹੀਆਂ ਨੇ ਅਤੇ ਲਿੰਕ 'ਤੇ ਪਿੱਛੇ ਹੜ੍ਹਾਂ ਦੇ ਕਾਰਨ ਜਿਹੜੀਆਂ ਲਿੰਕ ਰੋਡਸ ਨੇ ਜਿਹੜੇ ਉਹ ਕਾਫੀ ਹੱਦ ਤੱਕ ਜਿਹੜੀਆਂ ਟੁੱਟ ਚੁੱਕੀਆਂ ਨੇ ਅਤੇ ਜਿੱਥੇ ਬਹੁਤ ਡੂੰਘੇ ਡੂੰਘੇ ਟੋਏ ਨੇ ਜਿਹੜੇ ਉਹ ਖੱਡੇ ਪਏ ਹੋਏ ਆ ਅਤੇ ਉਹਦੇ ਕਰਕੇ ਜਿਹੜਾ ਕਾਫੀ ਨੁਕਸਾਨ ਹੈ ਜਿਹੜਾ ਉਹ ਸੜਕਾਂ ਦਾ ਹੋ ਚੁੱਕਿਆ ਅਤੇ ਸੜਕਾਂ ਦੇ ਕਾਰਨ ਜਿਹੜੇ ਬੱਚੇ ਉਹ ਕਿਤੇ ਨਾ ਕਿਸੇ ਰੂਪ ਦੇ ਵਿੱਚ ਖਤਰੇ ਦੇ ਵਿੱਚ ਹੈ। ਅਤੇ ਸੋ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸੜਕਾਂ ਨੇ ਜਿਹੜੀਆਂ ਉਹ ਲਿੰਕ ਰੋਡਸ ਨੇ ਜਿਹੜੀਆਂ ਉਹ ਜਲਦੀ ਬਣਾਈ ਜਾਣ ਤਾਂ ਕਿ ਸਾਡੇ ਜਿਹੜੇ ਬੱਚੇ ਨੇ ਉਹ ਸੇਫ ਰਹਿ ਸਕਣ। ਧੰਨਵਾਦ।
ਜਿਵੇਂ ਕਿ ਅੱਜ SDM ਸਾਹਿਬ ਨੇ ਕਿਹਾ ਕਿ ਕ੍ਰਿਮੀਨਲ ਰਿਕਾਰਡ ਨਹੀਂ ਹੋਣਾ ਚਾਹੀਦਾ ਕਿਸੇ ਡਰਾਈਵਰ ਕੰਡਕਟਰ ਦਾ, ਕਿਸ ਤਰ੍ਹਾਂ ਦੇ ਉਹਦੇ ਅੱਗੇ ਪਾਲਣਾ ਕਰੋਗੇ ਜਾਂ ਤੁਸੀਂ ਹਜੇ ਤੱਕ ਕੋਈ ਬੱਸਾਂ ਦੇ ਵਿੱਚ ਜਿਹੜੇ ਕਿ ਡਰਾਈਵਰ ਕੰਡਕਟਰ ਰੱਖੇ ਹੋਏ ਆ, ਕੋਈ ਇਨਕੁਆਇਰੀ ਵਗੈਰਾ ਉਹਨਾਂ ਦੀ?
ਨਹੀਂ, ਉਹ ਤਾਂ ਪਹਿਲਾਂ ਹੀ ਮਤਲਬ ਸਾਰਾ ਜੋ ਵੀ ਸਟਾਫ ਕੋਈ ਵੀ ਸਕੂਲ ਰੱਖਦਾ ਹੈ, ਉਹ ਚੀਜ਼ਾਂ ਦਾ ਤਾਂ ਪਹਿਲਾਂ ਹੀ ਧਿਆਨ ਰੱਖਦਾ, ਕਿਉਂਕਿ ਪਬਲਿਕ ਨੂੰ ਜਵਾਬਦੇਹ ਹੁੰਦਾ। ਜਿੱਥੇ ਪ੍ਰਸ਼ਾਸਨ ਨੂੰ ਜਵਾਬਦੇਹ ਹੁੰਦਾ ਸਕੂਲ, ਉੱਥੇ ਪਬਲਿਕ ਦੇ ਲਈ ਵੀ, ਪੇਰੈਂਟਸ ਲਈ ਵੀ ਜਵਾਬਦੇਹ ਹੁੰਦਾ ਅਤੇ ਇਵੇਂ ਦੇ ਕੋਈ ਅਨਸਰ ਹੈ ਜਿਹੜਾ ਉਹ ਸਕੂਲ ਦੇ ਵਿੱਚ ਐਂਟਰ ਨਹੀਂ ਕਰਵਾਇਆ ਜਾਂਦਾ। ਧੰਨਵਾਦ।
ਇਹ ਸਨ ਜਿਹੜੇ ਕਿ ਸਕੂਲ ਜੈਕਰ ਸਕੂਲ ਹੈ ਨਾ, ਸਾਹਿਬਜ਼ਾਦਾ ਅਜੀਤ ਸਿੰਘ ਸਕੂਲ ਹੈ, ਔਰ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੀ ਅੱਜ ਮੀਟਿੰਗ ਦੇ ਵਿੱਚ ਜਿਹੜੇ ਰੂਲ ਰੈਗੂਲੇਸ਼ਨ ਦੱਸੇ ਗਏ ਨੇ, ਪੰਜਾਬ ਸਰਕਾਰ ਵੱਲੋਂ ਵੀ ਦਿੱਤੀਆਂ ਗਈਆਂ ਸਖਤ ਹਦਾਇਤਾਂ ਮੁਤਾਬਕ ਜਿਹੜੇ ਅੱਜ SDM ਸਾਹਿਬ ਵੱਲੋਂ ਰੂਲ ਰੈਗੂਲੇਸ਼ਨ ਦੱਸੇ ਗਏ ਨੇ, ਉਹਨਾਂ ਨੂੰ ਫੋਲੋ।